ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕਰਦੇ ਸਾਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੀ ਨੈਤਿਕ ਹਾਰ ਕਬੂਲ ਕਰ ਲਈ ਹੈ, ਕਿਉਂਕਿ ਜਿਹੜੇ ਅੱਠ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ ਉਹਦੇ 'ਚ ਪੰਜ ਮੰਤਰੀ, ਦੋ ਤਿਤਲੀਆਂ ਤੇ ਇੱਕ ਕਲਾਕਾਰ। ਤਿਤਲੀਆਂ ਤਾਂ ਭਗਵੰਤ ਮਾਨ ਸਾਹਿਬ ਆਪ ਹੀ ਕਹਿੰਦੇ ਦੂਜੀ ਪਾਰਟੀ 'ਚੋਂ ਆਇਆਂ ਨੂੰ, ਸੋ ਸੁਸ਼ੀਲ ਰਿੰਕੂ ਹੋਣ, ਜੀਪੀ ਹੋਣ, ਇਹ ਨੇ ਤਿਤਲੀਆਂ। ਸੋ ਅੱਜ ਪਹਿਲਾਂ ਤਾਂ ਦੋ ਮਿੰਟ ਦਾ ਮੌਨ ਬਣਦਾ ਹੈ ਆਮ ਆਦਮੀ ਪਾਰਟੀ ਦੇ ਉਹ ਦਰੀਆਂ ਵਿਛਾਉਣ ਵਾਲੇ ਵਰਕਰਾਂ ਲਈ, ਜਿਨ੍ਹਾਂ ਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਹੈ ਆਮ ਘਰਾਂ ਦੇ ਨੌਜਵਾਨ ਨੂੰ ਇਹ ਮੌਕਾ ਦੇਗੀ, ਪਰ ਨਹੀਂ, ਇਹ ਤਾਂ ਮੰਤਰੀਆਂ ਨੂੰ, ਕਲਾਕਾਰਾਂ ਨੂੰ, ਤਿਤਲੀਆਂ ਨੂੰ ਮੌਕਾ ਦੇਣ ਵਾਲੀ ਪਾਰਟੀ ਹੈ। ਔਰ ਅੱਜ ਪੰਜਾਬ ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਸਾਹਿਬ ਨੂੰ ਇਹ ਸਵਾਲ ਕਰਦਾ ਹੈ ਕਿ ਮੰਤਰੀਆਂ ਨੂੰ ਚੋਣ ਕਿਉਂ ਲੜਾਈ ਜਾ ਰਹੀ ਹੈ? ਕਿਉਂਕਿ ਮੰਤਰੀ ਤਾਂ ਪੰਜਾਬ ਦੀ ਬਿਹਤਰੀ ਲਈ ਬਣਾਏ ਸੀ, ਪੰਜਾਬ ਦੇ ਲੋਕਾਂ ਤੱਕ ਪਾਲਿਸੀਆਂ ਪਹੁੰਚਾਉਣ ਦੇ ਲਈ ਬਣਾਏ ਸੀ, ਉਹਨਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਦੂਰ ਕਰਨ ਦੇ ਲਈ ਬਣਾਏ ਸੀ। ਕੀ ਮੰਤਰੀਆਂ ਨੂੰ ਸਿਰਫ ਇਸ ਗੱਲ ਕਰਕੇ ਚੋਣ ਲੜਾਈ ਜਾ ਰਹੀ ਹੈ ਕਿਉਂਕਿ ਸਾਰੇ ਸਰਵੇ ਦੇ ਵਿੱਚ ਆਮ ਆਦਮੀ ਪਾਰਟੀ ਬੁਰੇ ਤਰੀਕੇ ਦੇ ਨਾਲ ਹਾਰ ਰਹੀ ਹੈ, ਤਾਂ ਜੋ ਇਹ ਮੰਤਰੀ ਆਪਣਾ ਦਬਦਬਾ, ਆਪਣੀ ਕੁਰਸੀ ਦਾ ਦੁਰਉਪਯੋਗ ਕਰਕੇ ਆਮ ਆਦਮੀ ਪਾਰਟੀ ਲਈ ਚੋਣਾਂ ਜਿੱਤ ਸਕਣ? ਸੋ ਅੱਜ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਹੈ ਕਿ ਇਹ ਜਿਹੜੇ ਮੰਤਰੀ ਨੇ ਇਹਨਾਂ ਤੋਂ ਅਸਤੀਫੇ ਲਏ ਜਾਣ, ਤਾਂ ਜੋ ਇਹ ਆਪਣੇ ਅਹੁਦੇ ਦਾ ਦੁਰਉਪਯੋਗ ਨਾ ਕਰਨ। ਔਰ ਆਮ ਆਦਮੀ ਪਾਰਟੀ ਨੂੰ ਇੱਕ ਨਸੀਹਤ ਹੈ ਕਿ ਜਿਹੜੇ ਬਾਨਵੇਂ ਐਮਐਲਏ ਤੁਹਾਨੂੰ ਪੰਜਾਬ ਦੀ ਬਿਹਤਰੀ ਲਈ ਦਿੱਤੇ ਸੀ, ਉਹਨਾਂ ਤੋਂ ਪੰਜਾਬ ਦੇ ਲਈ ਕੰਮ ਲਓ, ਪੰਜਾਬ ਦੀ ਬਿਹਤਰੀ ਦੇ ਲਈ ਕੰਮ ਲਓ, ਲੋਕਾਂ ਦੀ ਭਲਾਈ ਦੇ ਲਈ ਕੰਮ ਲਓ। ਇਸ ਤਰੀਕੇ ਦੇ ਨਾਲ ਮੰਤਰੀਆਂ ਨੂੰ ਚੋਣਾਂ ਦੇ ਵਿੱਚ ਝੋਕ ਕੇ ਆਮ ਆਦਮੀ ਪਾਰਟੀ ਨੇ ਇੱਕ ਵੀ ਚੋਣ ਨਹੀਂ ਜਿੱਤ ਲੈਣੀ, ਉਰੇ ਕਰਾਰੀ ਹਾਰ ਹੋਣੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗਠਬੰਧਨ ਹੈ ਪੰਜਾਬ ਦੇ ਵਿੱਚ ਲੁਕਿਆ ਹੋਇਆ, ਜਿਹੜਾ ਚੋਣਾਂ ਤੋਂ ਬਾਅਦ ਇਕੱਠੇ ਹੀ ਹੋ ਤੁਸੀਂ, ਉਹ ਪਏ ਕਹਿੰਦੇ ਹੀ ਹੋ, ਸੋ ਇਹਨੂੰ ਲੋਕ ਬੁਰੇ ਤਰੀਕੇ ਦੇ ਨਾਲ ਨਕਾਰ ਦੇਣਗੇ। ਇਹ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੇ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਉਮੀਦਵਾਰਾਂ ਦੀ ਲਿਸਟ ਜਾਰੀ ਕਰਦੇ ਸਾਰ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੀ ਨੈਤਿਕ ਹਾਰ ਕਬੂਲ ਕਰ ਲਈ ਹੈ, ਕਿਉਂਕਿ ਜਿਹੜੇ ਅੱਠ ਉਮੀਦਵਾਰਾਂ ਦੀ ਲਿਸਟ ਜਾਰੀ ਕੀਤੀ ਹੈ ਉਹਦੇ 'ਚ ਪੰਜ ਮੰਤਰੀ, ਦੋ ਤਿਤਲੀਆਂ ਤੇ ਇੱਕ ਕਲਾਕਾਰ। ਤਿਤਲੀਆਂ ਤਾਂ ਭਗਵੰਤ ਮਾਨ ਸਾਹਿਬ ਆਪ ਹੀ ਕਹਿੰਦੇ ਦੂਜੀ ਪਾਰਟੀ ਚੋਂ ਆਇਆਂ ਨੂੰ, ਸੋ ਸੁਸ਼ੀਲ ਰਿੰਕੂ ਹੋਣ, ਜੀਪੀ ਹੋਣ, ਇਹ ਨੇ ਤਿਤਲੀਆਂ। ਸੋ ਅੱਜ ਪਹਿਲਾਂ ਤਾਂ ਦੋ ਮਿੰਟ ਦਾ ਮੌਨ ਬਣਦਾ ਹੈ ਆਮ ਆਦਮੀ ਪਾਰਟੀ ਦੇ ਉਹ ਦਰੀਆਂ ਵਿਛਾਉਣ ਵਾਲੇ ਵਰਕਰਾਂ ਲਈ, ਜਿਨ੍ਹਾਂ ਨੂੰ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਹੈ ਆਮ ਘਰਾਂ ਦੇ ਨੌਜਵਾਨ ਨੂੰ ਇਹ ਮੌਕਾ ਦੇਗੀ, ਪਰ ਨਹੀਂ, ਇਹ ਤਾਂ ਮੰਤਰੀਆਂ ਨੂੰ, ਕਲਾਕਾਰਾਂ ਨੂੰ, ਤਿਤਲੀਆਂ ਨੂੰ ਮੌਕਾ ਦੇਣ ਵਾਲੀ ਪਾਰਟੀ ਹੈ। ਔਰ ਅੱਜ ਪੰਜਾਬ ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਸਾਹਿਬ ਨੂੰ ਇਹ ਸਵਾਲ ਕਰਦਾ ਹੈ ਕਿ ਮੰਤਰੀਆਂ ਨੂੰ ਚੋਣ ਕਿਉਂ ਲੜਾਈ ਜਾ ਰਹੀ ਹੈ? ਕਿਉਂਕਿ ਮੰਤਰੀ ਤਾਂ ਪੰਜਾਬ ਦੀ ਬਿਹਤਰੀ ਲਈ ਬਣਾਏ ਸੀ, ਪੰਜਾਬ ਦੇ ਲੋਕਾਂ ਤੱਕ ਪਾਲਿਸੀਆਂ ਪਹੁੰਚਾਉਣ ਦੇ ਲਈ ਬਣਾਏ ਸੀ, ਉਹਨਾਂ ਦੀਆਂ ਮੁਸ਼ਕਲਾਂ, ਦੁੱਖ ਤਕਲੀਫਾਂ ਦੂਰ ਕਰਨ ਦੇ ਲਈ ਬਣਾਏ ਸੀ। ਕੀ ਮੰਤਰੀਆਂ ਨੂੰ ਸਿਰਫ ਇਸ ਗੱਲ ਕਰਕੇ ਚੋਣ ਲੜਾਈ ਜਾ ਰਹੀ ਹੈ ਕਿਉਂਕਿ ਸਾਰੇ ਸਰਵੇ ਦੇ ਵਿੱਚ ਆਮ ਆਦਮੀ ਪਾਰਟੀ ਬੁਰੇ ਤਰੀਕੇ ਦੇ ਨਾਲ ਹਾਰ ਰਹੀ ਹੈ, ਤਾਂ ਜੋ ਇਹ ਮੰਤਰੀ ਆਪਣਾ ਦਬਦਬਾ, ਆਪਣੀ ਕੁਰਸੀ ਦਾ ਦੁਰਉਪਯੋਗ ਕਰਕੇ ਆਮ ਆਦਮੀ ਪਾਰਟੀ ਲਈ ਚੋਣਾਂ ਜਿੱਤ ਸਕਣ?
ਸੋ ਅੱਜ ਪੰਜਾਬ ਦੇ ਗਵਰਨਰ ਸਾਹਿਬ ਨੂੰ ਅਪੀਲ ਹੈ ਕਿ ਇਹ ਜਿਹੜੇ ਮੰਤਰੀ ਨੇ, ਇਹਨਾਂ ਤੋਂ ਅਸਤੀਫੇ ਲਏ ਜਾਣ ਤਾਂ ਜੋ ਇਹ ਆਪਣੇ ਅਹੁਦੇ ਦਾ ਦੁਰਉਪਯੋਗ ਨਾ ਕਰਨ। ਔਰ ਆਮ ਆਦਮੀ ਪਾਰਟੀ ਨੂੰ ਇੱਕ ਨਸੀਹਤ ਹੈ ਕਿ ਜਿਹੜੇ ਬਾਨਵੇਂ ਐਮਐਲਏ ਤੁਹਾਨੂੰ ਪੰਜਾਬ ਦੀ ਬਿਹਤਰੀ ਲਈ ਦਿੱਤੇ ਸੀ, ਉਹਨਾਂ ਤੋਂ ਪੰਜਾਬ ਦੇ ਲਈ ਕੰਮ ਲਓ, ਪੰਜਾਬ ਦੀ ਬਿਹਤਰੀ ਦੇ ਲਈ ਕੰਮ ਲਓ, ਲੋਕਾਂ ਦੀ ਭਲਾਈ ਦੇ ਲਈ ਕੰਮ ਲਓ। ਇਸ ਤਰੀਕੇ ਦੇ ਨਾਲ ਮੰਤਰੀਆਂ ਨੂੰ ਚੋਣਾਂ ਦੇ ਵਿੱਚ ਝੋਕ ਕੇ ਆਮ ਆਦਮੀ ਪਾਰਟੀ ਨੇ ਇੱਕ ਵੀ ਚੋਣ ਨਹੀਂ ਜਿੱਤ ਲੈਣੀ, ਉਰੇ ਕਰਾਰੀ ਹਾਰ ਹੋਣੀ ਹੈ। ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਜਿਹੜਾ ਗਠਬੰਧਨ ਹੈ ਪੰਜਾਬ ਦੇ ਵਿੱਚ ਲੁਕਿਆ ਹੋਇਆ, ਜਿਹੜਾ ਚੋਣਾਂ ਤੋਂ ਬਾਅਦ ਇਕੱਠੇ ਹੀ ਹੋ ਤੁਸੀਂ, ਉਹ ਪਏ ਕਹਿੰਦੇ ਹੀ ਹੋ, ਸੋ ਇਹਨੂੰ ਲੋਕ ਬੁਰੇ ਤਰੀਕੇ ਦੇ ਨਾਲ ਨਕਾਰ ਦੇਣਗੇ ਇਹ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਨੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।